ਸੁਪਨੇ ਹਕੀਕਤ ਬਣ ਜਾਂਦੇ ਨੇ। ਇਹ ਕਹਾਣੀ ਵਿਦਿਆਰਥੀ ਦੀ ਆ, ਜੋ ਗਰੀਬੀ ਦੇ ਬਾਵਜੂਦ ਆਪਣਾ ਲੱਕੜੀ ਦਾ ਇੱਕ ਰਾਜ ਬਣਾਉਂਦਾ। ਇਹ ਕਹਾਣੀ ਇੱਕ ਅਜਿਹੇ ਵਿਦਿਆਰਥੀ ਦੀ ਹੈ, ਜਿਸ ਨੇ ਗਰੀਬੀ ਅਤੇ ਮੁਸ਼ਕਲਾਂ ਦੇ ਬਾਵਜੂਦ ਆਪਣੀ ਮਿਹਨਤ ਅਤੇ ਦ੍ਰਿੜ ਇਰਾਦੇ ਨਾਲ ਆਪਣਾ ਸੁਪਨਾ ਸਾਕਾਰ ਕੀਤਾ। ਉਸ ਦਾ ਨਾਮ ਸੀ ਅਮਨਦੀਪ, ਜੋ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦਾ ਰਹਿਣ ਵਾਲਾ ਸੀ। ਅਮਨਦੀਪ ਦਾ ਪਰਿਵਾਰ ਬਹੁਤ ਗਰੀਬ ਸੀ। ਉਹਨਾਂ ਕੋਲ ਖੇਤਾਂ ਦੀ ਜ਼ਮੀਨ ਨਹੀਂ ਸੀ ਅਤੇ ਪਿਓ ਕਿਸਾਨੀ ਕਰਕੇ ਘਰ ਚਲਾਉਂਦਾ ਸੀ। ਅਮਨਦੀਪ ਦਾ ਸੁਪਨਾ ਸੀ ਕਿ ਉਹ ਇੱਕ ਦਿਨ ਵੱਡਾ ਆਦਮੀ ਬਣੇਗਾ ਅਤੇ ਆਪਣੇ ਪਰਿਵਾਰ ਦੀ ਮਦਦ ਕਰੇਗਾ। ਅਮਨਦੀਪ ਨੇ ਸਕੂਲ ਵਿੱਚ ਪੜ੍ਹਾਈ ਸ਼ੁਰੂ ਕੀਤੀ। ਉਹ ਹਮੇਸ਼ਾ ਜਮਾਤ ਵਿੱਚ ਪਹਿਲੇ ਨੰਬਰ 'ਤੇ ਆਉਂਦਾ ਸੀ ਅਤੇ ਅਧਿਆਪਕਾਂ ਤੋਂ ਸਲਾਹ ਮੰਗਦਾ ਸੀ। ਉਸ ਦੀ ਮਿਹਨਤ ਅਤੇ ਲਗਨ ਨੇ ਉਸ ਨੂੰ ਸਕੂਲ ਵਿੱਚ ਮਸ਼ਹੂਰ ਕਰ ਦਿੱਤਾ ਸੀ। ਜਦੋਂ ਅਮਨਦੀਪ ਨੇ ਅੱਠਵੀਂ ਜਮਾਤ ਪੂਰੀ ਕੀਤੀ, ਉਸ ਦੇ ਪਿਓ ਦੀ ਤਬੀਅਤ ਖਰਾਬ ਹੋ ਗਈ। ਪਰਿਵਾਰ ਦੀ ਆਰਥਿਕ ਸਥਿਤੀ ਔਖੀ ਹੋ ਗਈ। ਅਮਨਦੀਪ ਨੇ ਸੋਚਿਆ ਕਿ ਉਹ ਆਪਣੀ ਪੜ੍ਹਾਈ ਜਾਰੀ ਰੱਖੇਗਾ ਅਤੇ ਪਰਿਵਾਰ ਦੀ ਮਦਦ ਕਰੇਗਾ। ਅਮਨਦੀਪ ਨੇ ਇੱਕ ਨਵਾਂ ਖਿਆਲ ਸੋਚਿਆ। ਉਸ ਨੇ ਸੋਚਿਆ ਕਿ ਉਹ ਲੱਕੜੀ ਦਾ ਰਾਜ ਬਣਾਵੇਗਾ। ਉਸ ਨੇ ਪਿੰਡ ਦੇ ਲੋਕਾਂ ਤੋਂ ਲੱਕੜੀ ਇਕੱਠੀ ਕੀਤੀ ਅਤੇ ਉਸ ਨੂੰ ਸੁੰਦਰ ਰੂਪ ਵਿੱਚ ਤਿਆਰ ਕੀਤਾ। ਉਸ ਨੇ ਆਪਣੀ ਕਲਾ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕੀਤਾ। ਅਮਨਦੀਪ ਦੀ ਮਿਹਨਤ ਅਤੇ ਕਲਾ ਨੂੰ ਲੋਕਾਂ ਨੇ ਸਵਾਗਤ ਕੀਤਾ। ਉਸ ਨੇ ਆਪਣਾ ਛੋਟਾ ਜਿਹਾ ਕਾਰੋਬਾਰ ਸ਼ੁਰੂ ਕੀਤਾ। ਹੌਲੀ-ਹੌਲੀ ਉਸ ਦਾ ਕਾਰੋਬਾਰ ਵਧਿਆ ਅਤੇ ਉਹ ਪਿੰਡ ਵਿੱਚ ਮਸ਼ਹੂਰ ਹੋ ਗਿਆ। ਇੱਕ ਦਿਨ ਪਿੰਡ ਵਿੱਚ ਸਰਕਾਰੀ ਅਧਿਕਾਰੀ ਆਏ। ਉਹਨਾਂ ਨੇ ਅਮਨਦੀਪ ਦੇ ਕੰਮ ਨੂੰ ਵੇਖਿਆ। ਉਹ ਹੈਰਾਨ ਰਹਿ ਗਏ ਕਿ ਇਕੱਲੇ ਬੰਦੇ ਨੇ ਕਿਵੇਂ ਆਪਣੀ ਮਿਹਨਤ ਨਾਲ ਆਪਣਾ ਕਾਰੋਬਾਰ ਬਣਾਇਆ। ਅਮਨਦੀਪ ਨੂੰ ਸਨਮਾਨਿਤ ਕੀਤਾ ਗਿਆ ਅਤੇ ਉਸ ਨੂੰ ਸਰਕਾਰ ਵੱਲੋਂ ਸਹਾਇਤਾ ਵੀ ਮਿਲੀ। ਅਮਨਦੀਪ ਦੀ ਕਹਾਣੀ ਸਾਨੂੰ ਇਹ ਸਿੱਖਿਆ ਦਿੰਦੀ ਆ ਕਿ ਜੇਕਰ ਇਨਸਾਨ ਦੇ ਮਨ ਵਿੱਚ ਪੱਕੀ ਨੀਅਤ ਅਤੇ ਸੱਚੀ ਲਗਨ ਹੋਵੇ, ਤਾਂ ਕੋਈ ਵੀ ਕੰਮ ਅਸੰਭਵ ਨਹੀਂ। ਉਸ ਨੇ ਨਾ ਸਿਰਫ ਆਪਣੀ ਜ਼ਿੰਦਗੀ ਬਦਲੀ, ਸਗੋਂ ਆਪਣੇ ਪਰਿਵਾਰ ਨੂੰ ਵੀ ਸੁਖੀ ਬਣਾਇਆ। ਅਮਨਦੀਪ ਦਾ ਸੁਪਨਾ ਸਾਕਾਰ ਹੋ ਗਿਆ। ਉਸ ਨੇ ਆਪਣੀ ਮਿਹਨਤ ਨਾਲ ਆਪਣੀ ਲੱਕੜੀ ਦਾ ਰਾਜ ਬਣਾਇਆ ਅਤੇ ਪਿੰਡ ਵਿੱਚ ਆਪਣੀ ਮਸ਼ਹੂਰੀ ਹਾਸਲ ਕੀਤੀ। ਉਸ ਦੀ ਕਹਾਣੀ ਸਾਨੂੰ ਪ੍ਰੇਰਿਤ ਕਰਦੀ ਹੈ ਕਿ ਅਸੀਂ ਵੀ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲ ਸਕਦੇ ਹਾਂ, ਜੇਕਰ ਅਸੀਂ ਮਿਹਨਤ, ਸਬਰ ਅਤੇ ਦ੍ਰਿੜਤਾ ਨਾਲ ਕੰਮ ਕਰੀਏ। ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ ਜੀ।